ਜੈ ਮਸਤਾਂ ਦੀ, ਜੈ ਵਲੀਆਂ ਦੀ, ਜੈ ਧੰਨ ਧੰਨ ਬਾਬਾ ਇੱਛਾਧਾਰੀ ਜੀ। ਪਿੰਡ ਮੱਲਪੁਰ ਵਿੱਚ ਬੀਬੀ ਰਜ਼ੀਆ ਬੇਗਮ ਜੀ ਦੀ ਰਹਿਨੁਮਾਈ ਹੇਠ ਇੱਛਾਧਾਰੀ ਸ਼ਾਹੀ ਦਰਬਾਰ ਤੇ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਦੇ ਨਾਲ, ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਵਰਲਡ ਫੇਮਸ ਆਵਾਜ਼ ਵਿੱਕੀ ਸ਼ਾਹ ਅਤੇ ਰਾਜ ਮਹਿੰਦੀ ਵੱਲੋਂ ਹਾਜ਼ਰੀਆਂ ਲਵਾਈਆਂ ਗਈਆਂ। ਇਹਨਾਂ ਤੋਂ ਇਲਾਵਾ ਨਕਾਲ ਪਾਰਟੀ, ਲਵਲੀ ਨਕਾਲ ਐਂਡ ਪਾਰਟੀ ਅਤੇ ਪ੍ਰਵੀਨ ਸੁਲਤਾਨਾ ਨਵਾਂਸ਼ਹਿਰ ਨਕਾਲ ਪਾਰਟੀ ਵੱਲੋਂ ਇਹਨਾਂ ਸ਼ਾਹੀ ਦਰਬਾਰਾਂ ਤੇ ਹਾਜ਼ਰੀਆਂ ਲਵਾਈਆਂ ਗਈਆਂ। ਇਸ ਮੌਕੇ ਵੱਖ-ਵੱਖ ਸ਼ਾਹੀ ਦਰਬਾਰਾਂ ਤੋਂ ਫੱਕਰ ਫਕੀਰ ਸਾਹਿਬਾਨ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ NRI ਵੀਰਾਂ ਵੱਲੋਂ ਵੱਡਾ ਸਹਿਯੋਗ ਦਿੱਤਾ ਗਿਆ ਅਤੇ ਸਾਡੇ ਸਤਿਕਾਰਯੋਗ ਸਾਈਂ ਅਕਬਰ ਖਾਨ ਜੀ ਵੱਲੋਂ ਸਾਰੇ ਸਹਿਯੋਗੀ ਸੱਜਣਾਂ ਦਾ ਬਹੁਤ-ਬਹੁਤ ਧੰਨਵਾਦ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਸ਼ਾਹੀ ਦਰਬਾਰਾਂ ਤੋਂ ਫਕੀਰ ਸਾਹਿਬਾਨ, ਸੂਫੀ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਤੋਂ ਪੰਜਾਬ ਪ੍ਰਧਾਨ ਬਾਬਾ ਰਜੇਸ਼ ਦਾਸ ਜੀ, ਬਾਬਾ ਬਿੱਲੂ ਜੀ ਨਵਾਂਸ਼ਹਿਰ, ਬਾਬਾ ਸੁਰਜੀਤ ਜੀ ਰਾਹੋਂ, ਬਾਬਾ ਜਿੰਦਰ ਜੀ ਰਾਹੋਂ, ਬੀਬੀ ਸੀਤਲ ਕੌਰ ਜੀ ਰਾਹੋਂ, ਬੀਬੀ ਭਜਨ ਕੌਰ ਜੀ ਰਾਹੋਂ, ਬੀਬੀ ਪਰਮਜੀਤ ਕੌਰ ਜੀ ਭਾਟਾ, ਬਾਬਾ ਸੁੱਖਾ ਜੀ ਹੁਸੈਨਪੁਰ ਤੋਂ, ਬੀਬੀ ਰਾਣੀ ਜੀ ਹੁਸੈਨਪੁਰ, ਬਾਬਾ ਹਰੀ ਰਾਮ ਜੀ ਮਹਿੰਦੀਪੁਰ ਤੋਂ ਇਲਾਵਾ ਵੱਖ-ਵੱਖ ਸ਼ਾਹੀ ਦਰਬਾਰਾਂ ਤੋਂ ਫਕੀਰਾਂ ਵੱਲੋਂ ਆਮਦ ਕੀਤੀ ਗਈ। ਇਹ ਸੀ ਰਿਪੋਰਟਰ ਕੁਲਦੀਪ ਸਿੰਘ ਥਲਾ ਦੀ DD News Punjab ਲਈ ਸ਼ਹਿਰ ਫਿਲੌਰ ਤੋਂ ਖਾਸ ਰਿਪੋਰਟ।
ਆਈ ਤੇਰੇ ਭੋਲੇ ਦੀ ਬਰਾਤ, ਆਈ ਤੇਰੇ ਸ਼ੰਕਰ ਦੀ ਬਰਾਤ, ਆਈ ਤੇਰੇ ਭੋਲੇ ਦੀ ਬਰਾਤ।
ਆਪਣੇ ਨਾਂ ਦਾ ਪੱਟਾ ਸੋਹਣਿਆ ਮੇਰੇ ਗਲ ਵਿੱਚ ਪਾ ਦੇ, ਆਪਣੇ ਨਾਂ ਦਾ ਪੱਟਾ ਸੋਹਣਿਆ ਮੇਰੇ ਗਲ ਵਿੱਚ ਮਾਨ ਬਣਾ ਦੇ, ਮਰ ਜਾਣੇ ਨੂੰ ਮਾਨ ਬਣਾ ਦੇ, ਮੋਹਰ ਲਗਾ ਦੇ ਪੱਕੀ ਪੀਰਾ ਵੇ ਤੇਰਾ ਨਾਂ ਲੈ ਕੇ। ਮੈਂ ਨੱਚੀ ਬਾਬਾ ਨੱਚੀ ਪੀਰਾ ਵੇ ਤੇਰਾ ਨਾਂ ਲੈ ਕੇ, ਨੱਚੀ ਵੇ ਬਾਬਾ ਨੱਚੀ ਪੀਰਾ ਵੇ ਤੇਰਾ।
ਅੱਲਾਹੂ ਤੂੰ ਬਖੇਂਦਾ ਏ, ਅੱਲਾਹੂ ਤੂੰ ਬਖੇਂਦਾ ਏ, ਅੱਲਾਹੂ ਤੂੰ ਬਖੇਂਦਾ ਏ, ਅੱਲਾਹੂ ਤੂੰ ਬਖੇਂਦਾ ਏ।